ਵੇਖੋ ਜੀ, ਜੋ ਆਵੇ ਆਸ ਘਰ, ਜਾਵੇ ਨਾ ਨਿਰਾਸੇ ਚਿੱਤ। ਹੁਣ ਇਹ ਜਿਹੜੇ ਜਾਨਵਰ ਆ ਵਿਚਾਰੇ, ਇਹਨਾਂ ਤੇ ਇਨਸਾਨ ਤੋਂ ਮੰਗ ਕੇ ਖਾਣਾ ਵਾ, ਉਹਦੇ ਮਗਰ ਮਗਰ ਫਿਰਨਗੇ, ਪਿਆਰ ਨਾਲ ਪੂਛਾਂ ਮਾਰਨਗੇ। ਹੁਣ ਇਹ ਜੋ ਵੀ ਆਪਣਾ ਬਿੱਲਾ ਵਾ, ਬਿੱਲੀ ਆ, ਇਸ ਨੂੰ ਦੁੱਧ ਪਾਇਆ ਵਾ ਅਤੇ ਬੜੇ ਮਜ਼ੇ ਨਾਲ ਹੌਲੀ ਹੌਲੀ ਪੀ ਰਿਹਾ, ਬੜੇ ਧੀਰਜ ਨਾਲ, ਕਿਉਂਕਿ ਇਹਨੂੰ ਇਨਸਾਨ ਤੋਂ ਆਸ ਆ। ਜਦੋਂ ਮਨੁੱਖ ਕਿਤੇ ਬਾਹਰ ਜਾਂਦਾ ਵਾ ਵਿਅਕਤੀ, ਅਤੇ ਆਉਂਦਿਆਂ ਨੂੰ ਬੂਹੇ 'ਚ ਬੈਠ ਕੇ ਉਡੀਕਦੇ ਆ। ਹੁਣ ਇਹਦਾ ਵੀ ਇਹੋ ਹੀ ਹਾਲ ਸੀ। ਅਸੀਂ ਦੁਪਹਿਰੋਂ ਬਾਅਦ ਕਿਤੇ ਗਏ ਸੀ ਅਤੇ ਇਹ ਵਿਚਾਰਾ ਜੋ ਵੀ ਬਿੱਲੀ ਹੈ, ਘਰ ਦੇ ਬੂਹੇ ਦੇ ਅਗਲੇ ਕਮਰੇ ਦੇ ਬੂਹੇ 'ਚ ਬੈਠ ਕੇ ਉਡੀਕ ਰਿਹਾ ਸੀ ਬੜੀ ਆਸ ਨਾਲ। ਅਤੇ ਵੇਖਿਆ ਵੀ ਚਲੋ ਇਨਸਾਨ ਤਾਂ ਨਹੀਂ, ਕੋਈ ਨਾ ਕੋਈ ਜਾਨਵਰ ਤੇ ਵੇਖ ਕੇ ਜਦੋਂ ਕੋਈ ਭੈਣ ਭਰਾ ਘਰ ਵਾਪਸ ਆਉਂਦਾ ਖੁਸ਼ ਹੁੰਦਾ ਵਾ, ਕਿਉਂਕਿ ਇਹਨੂੰ ਆਸ ਹੁੰਦੀ ਆ। ਇਨਸਾਨ ਨਹੀਂ ਅੱਜ ਕੱਲ੍ਹ ਖੁਸ਼ ਹੁੰਦੇ, ਜਾਨਵਰ ਜ਼ਿਆਦਾ ਖੁਸ਼ ਹੁੰਦਾ ਵੇਖ ਕੇ ਮਨੁੱਖ ਨੂੰ। ਹੁਣ ਘਰੇ ਕੋਈ ਵੀ ਖਾਣਾ ਪੀਣਾ ਵਾ, ਚੀਜ਼ ਵਧੀ ਘਟੀ ਹੋਏ, ਰੋਟੀ ਪਾਣੀ ਜਾਨਵਰਾਂ ਨੂੰ ਪਾ ਦੇਣੀ ਚਾਹੀਦੀ ਆ। ਡੂੰਘਿਆਂ 'ਚ ਪਾ ਕੇ ਪਾਣੀ ਰੱਖੋ ਜਾਨਵਰਾਂ ਵਾਸਤੇ। ਗਰਮੀ ਬਹੁਤ ਹੈ, ਜੂਨ ਦਾ ਮਹੀਨਾ, ਪਰ ਉਹ ਜੋ ਡੂੰਘੇ ਆ ਨਾ, ਸੇਵਾ ਤਾਂ ਹੀ ਉਹਨਾਂ ਨੂੰ ਸਾਫ਼ ਕਰਦੇ ਰਹੋ, ਸਫਾਈ ਰਵੇ ਉਹਨਾਂ ਵਿੱਚ, ਕੋਈ ਵਾਧੂ ਜੀਵ ਜੰਤੂ ਨਾ ਬਣੇ। ਸਾਫ਼ ਕਰਕੇ ਫਿਰ ਪਾਣੀ ਪਾਉਂਦੇ ਰਹੋ, ਇਹੋ ਹੀ ਸੇਵਾ ਵਾ। ਹੁਣ ਵੇਖੋ, ਇਹ ਜਾਨਵਰ ਬਿੱਲੀ ਦੁੱਧ ਪੀ ਰਹੀ ਬੜੀ ਮਜ਼ੇ ਨਾਲ। ਪਤਾ ਹੀ ਆ, ਜਾਨਵਰ ਵੀ ਅਸੀਸਾਂ ਹੀ ਦਿੰਦੇ ਆ। ਜਦੋਂ ਕਿਤੇ ਆਈਏ ਜਾਈਏ ਮੱਥੇ ਲੱਗੇ ਅਤੇ ਲੋਕ ਆਖੀ ਜਾਂਦੇ ਕੰਮ ਚੰਗੇ ਨਹੀਂ ਹੁੰਦੇ, ਅਤੇ ਕੰਮ ਚੰਗੇ ਹੁੰਦੇ, ਸੋਚ ਬੰਦੇ ਦੀ ਚੰਗੀ ਚਾਹੀਦੀ। ਮਨ ਨੂੰ ਖੁਸ਼ੀ ਜਿਹੀ ਮਿਲ ਜਾਂਦੀ ਜਦੋਂ ਜਾਨਵਰ ਜਾਂਦਿਆਂ ਵੀ ਵੇਂਹਦੇ ਅਤੇ ਆਉਂਦਿਆਂ ਵੀ ਉਡੀਕਦੇ ਆ। ਆਖ ਦਿੰਦੇ ਜਾਨਵਰ ਬਿੱਲੀ ਮੱਥੇ ਲੱਗਣਾ ਚੰਗਾ ਨਹੀਂ ਗਾ, ਪਰ ਨਹੀਂ, ਇਹ ਸਭ ਵਹਿਮ ਭਰਮ ਆ। ਹੁਣ ਸਵੇਰੇ ਅਸੀਂ ਸਵਖਤੇ ਉੱਠਦੇ ਹਾਂ ਅਤੇ ਬੂਹਾ ਖੋਲ੍ਹਦੇ ਹਾਂ ਜਿੱਥੇ ਸੁੱਤੇ ਹੁੰਦੇ ਹਾਂ ਕਮਰੇ ਦਾ, ਅਤੇ ਇਹਨੇ ਸਵੇਰੇ ਸਵਖਤੇ ਬੂਹੇ 'ਚ ਬਹਿ ਜਾਣਾ ਬਿੱਲੀ ਨੇ, ਮੱਥੇ ਲੱਗਣਾ ਵਾ ਅਤੇ ਸਗੋਂ ਮਨ ਨੂੰ ਖੁਸ਼ੀ ਹੁੰਦੀ ਆ। ਜਿਹਦੇ ਨਾਲ ਖੁਸ਼ੀ ਜਿਹੀ ਨਾਲ ਮੂਡ ਮਹਿਸੂਸ ਕਰਨਾ ਵਾ ਅਤੇ ਮਨ ਖੁਸ਼ ਹੋ ਜਾਂਦਾ ਵਾ। ਇਸ ਕਰਕੇ ਭਰਾਵੋ, ਵਹਿਮ ਭਰਮ 'ਤੇ ਕੋਈ ਨਹੀਂ ਕਰਨਾ ਚਾਹੀਦਾ ਅਤੇ ਬਾਕੀ ਜਾਨਵਰਾਂ ਨੂੰ ਕਰੋ ਪਿਆਰ, ਜਾਨਵਰਾਂ ਨੂੰ ਕਰੋ ਪਿਆਰ। ਮਨੁੱਖ ਤਾਂ ਆਪ ਚੀਜ਼ਾਂ ਪ੍ਰਾਪਤ ਕਰ ਲੈਂਦਾ, ਬਣਾਉਂਦਾ ਵਾ, ਅਤੇ ਇਹਦੀਆਂ ਮਨੁੱਖ ਤੋਂ, ਇਨਸਾਨ ਤੋਂ ਹੀ ਆਸਾਂ ਹੁੰਦੀਆਂ ਜਾਨਵਰਾਂ ਦੀਆਂ। ਉਹ ਦਿੰਦਾ ਤਾਂ ਪਰਮਾਤਮਾ ਹੀ ਆ ਇਹਨਾਂ ਨੂੰ, ਪਰਮਾਤਮਾ ਵੀ ਆ, ਚਲੋ ਜ਼ਰੀਆ ਕੋਈ ਬਣ ਜਾਂਦਾ ਵਾ। ਇਸ ਕਰਕੇ ਇਹਨਾਂ ਨੂੰ ਵੀ ਕੋਈ ਵਧੀਆ ਘਟੀਆ ਚੀਜ਼ ਪਾਉਂਦੇ ਰਹੋ, ਕਦੇ ਦਹੀਂ ਨਾਲ ਰੋਟੀ, ਕਦੇ ਦੁੱਧ ਪਾ ਤਾ। ਵੇਖੋ ਹੁਣ ਖੁਸ਼ੀ ਦੇ ਮੂਡ ਵਿੱਚ ਦੁੱਧ ਛਕ ਕੇ ਅਤੇ ਕਿੱਡੀ ਖੁਸ਼ੀ ਆਈ ਮੂੰਹ 'ਤੇ। ਆਹਾ ਹਾ ਹਾ, ਵੇਖੋ ਹੁਣ ਕਿੱਡੀ ਮੂਡ ਖੁਸ਼ੀ ਇਹਦੇ, ਆਹਾ ਹਾ ਹਾ ਹਾ।
ਵੇਖੋ, ਪਿਆਰ ਨਾਲ ਬਹਿ ਗਈ ਹੁਣ ਬਿੱਲੀ। ਕਿੰਨੀ ਮਨ 'ਚ ਖੁਸ਼ੀ ਹੋਣ, ਮੂੰਹ ਸਾਫ਼ ਕਰ ਲਿਆ ਇਹਨੇ। ਆਹਾ, ਵੇਖੋ ਮਨ ਦੀ ਖੁਸ਼ੀ, ਪਤਾ ਲੱਗਦਾ ਜਾਨਵਰ ਖੁਸ਼ ਹੋ ਜਾਂਦੇ ਆ। ਕਰ ਭਲਾ ਹੋ ਭਲਾ ਜ਼ਰੂਰ ਕਰਿਆ ਕਰੋ ਕੋਈ ਚੰਗੇ ਕੰਮ। ਦੁੱਧ ਪਾਣੀ ਜਾਨਵਰਾਂ ਨੂੰ ਪਾਇਆ, ਰੋਟੀ ਪਾਣੀ ਵਧਿਆ ਘਟਿਆ ਵੇਸਟ ਨਾ ਕਰੋ, ਸੁੱਟੋ ਨਾ, ਜਾਨਵਰਾਂ ਨੂੰ ਪਾ ਦਿਆ ਕਰੋ। ਆਹਾ ਹਾ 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 ਹਾ, ਧੰਨ ਆ ਕਿਤੇ। ਵੇਖੋ ਹੁਣ ਗੇੜੇ ਦੇ। ਆਹਾ ਹਾ ਹਾ ਹਾ, ਵਾਹ ਵੀ ਵਾਹ, ਕਿਆ ਸੋਹਣਾ। ਲਓ ਜੀ, ਹੁਣ ਇਹਨੇ ਉਹ ਉੱਥੇ ਬਹਿ ਗਿਆ ਵਾ ਆਪਣਾ ਬਿੱਲੀ ਬਿੱਲਾ ਜੋ ਵੀ ਹੈ। ਵੇਖੋ ਕਿਸ ਤਰ੍ਹਾਂ ਆਪਣਾ ਹੁਣ ਸਰੀਰ ਨੂੰ ਸੈੱਟ ਕਰ ਰਿਹਾ ਖੁਰਕ। ਆਹਾ ਹਾ ਹਾ, ਵੇਖੋ ਖੁਸ਼ੀ ਦਾ ਮੂਡ, ਖੁਸ਼ੀ ਦਾ ਮੂਡ, ਆਹਾ।